Talwandi Sabo ਖੜੇ ਆਂ ਜੀ, ਮੇਨ ਡਿਊਟੀ ਦੇ ਕੋਲੇ, ਨੇੜੇ ਗੁਰਦੁਆਰਾ ਸਾਹਿਬ ਦੀ ਜਿਹੜੀ ਤਖਤ ਸਾਹਿਬ ਦੀ ਮੇਨ ਡਿਊਟੀ ਹੈ, ਉਸ ਜਗ੍ਹਾ ਤੇ ਖੜੇ ਆ। ਜਦੋਂ ਥੋੜੀ ਜਿਹੀ ਇੱਧਰ ਨੂੰ ਝਾਤ ਮਾਰਾਂਗੇ, ਨਵੀਂ ਮਾਰਕੀਟ ਬਣੀ ਹੋਈ ਹੈ ਤੇ ਇੱਥੇ ਕਹਿੰਦੇ ਨਵੀਂ ਦੁਕਾਨ ਖੁੱਲੀ ਹੈ U S A pizza. ਜਿਹੜੇ ਪੀਜ਼ਾ ਖਾਣ ਦੇ ਸ਼ੌਕੀਨ ਨੇ, ਪੀਜ਼ਾ ਖਾਂਦੇ ਨੇ, ਉਹਨਾਂ ਲਈ ਇਹ ਵੀਡੀਓ ਬੜੀ ਫਾਇਦੇਮੰਦ ਹੋਊਗੀ। ਅੰਦਰ ਦੀ ਤੁਹਾਨੂੰ ਝਾਤ ਮਰਵਾਉਣੇ ਆ ਪਹਿਲਾਂ। ਜਿਹੜੇ ਪੀਜ਼ਾ ਤੁਸੀਂ ਖਾਂਦੇ ਹੋ ਹਰ ਰੋਜ਼ ਜਾਂ ਦੂਜੇ ਤੀਜੇ ਦਿਨ, ਤੇ ਕਈ ਵੀਰਾਂ ਨੂੰ ਐ ਹੁੰਦਾ ਹੁੰਦਾ ਉਡੀਕੀ ਜਾਂਦੇ ਹੁੰਦੇ ਆ ਵੀ ਯਾਰ ਫਲਾਨੇ ਹੀ ਦੁਕਾਨ ਤੇ ਪੀਜ਼ਾ ਜਿਹੜਾ ਐਸ ਦਿਨ ਇੱਕ ਨਾ ਇੱਕ ਫ੍ਰੀ ਹੋਊਗਾ, ਉਹਦੇ ਚੱਲਾਂਗੇ। ਉਹ ਦਿਨ ਵੀ ਤੁਹਾਨੂੰ ਹੁਣ ਉਡੀਕਣ ਦੀ ਲੋੜ ਨਹੀਂ। ਇਹ ਬਾਈਆਂ ਨੇ ਕਹਿੰਦੇ ਬਹੁਤ ਵੱਡੇ ਆਫਰ ਲਾਤੇ ਐ। ਵੀਡੀਓ ਐਂਡ ਤੱਕ ਦੇਖ ਲਿਓ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਕੇ ਤੇ ਇਹਨਾਂ ਦਾ ਜਿਹੜਾ ਸਕਰੀਨ ਤੇ ਪੇਜ ਬਣਿਆ ਹੋਇਆ ਇੰਸਟਾ ਦਾ, ਉਹਨੂੰ ਫੋਲੋ ਕਰ ਲਿਓ, ਤਾਂ ਤੁਹਾਡਾ ਹੋਰ ਵੀ ਫਾਇਦਾ ਕਰਨਗੇ ਇਹ। ਇਹ ਗੱਲ ਇਹਨਾਂ ਨੇ ਕਹੀ ਹੈ। ਬਰੀਕੀ ਨਾਲ ਗੱਲਬਾਤ ਕਰਾਂਗੇ, ਗੱਲਬਾਤ ਹੈ ਜਿਹੜੀ ਪੂਰੀ ਆਪਾਂ ਇਹਨਾਂ ਦੇ ਨਾਲ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ, ਕਿਹੜੇ ਆਫਰ ਰੱਖੇ ਨੇ। ਆਜੋ ਫਿਰ ਬਾਈਆਂ ਦੇ ਨਾਲ ਕਰਦੇ ਹਾਂ ਗੱਲਬਾਤ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਕੀ ਹਾਲ ਆ ਬਾਈ ਜੀ?
ਵਧੀਆ ਸਰ ਜੀ, ਤੁਸੀਂ ਦੱਸੋ?
ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ ਜੀ।
ਅੱਛਾ, ਪਹਿਲੀ ਗੱਲ ਤਾਂ ਮੈਨੂੰ ਇਹ ਦੱਸਿਓ ਵੀ ਮੰਨ ਲਓ ਜਿਹੜੀ ਆ ਤੁਸੀਂ ਦੁਕਾਨ ਕਰੀ ਆ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਕੀਤੀ ਨੂੰ?
ਹਾਂਜੀ ਹਾਂਜੀ। ਬਾਈ ਜੀ, ਇਹਨੂੰ ਛੇ ਕੁ ਮਹੀਨੇ ਹੋ ਚੱਲੇ ਆ।
ਛੇ ਮਹੀਨੇ ਹੋ ਗਏ।
ਹਾਂਜੀ, ਆ ਮਾਰਕੀਟ ਨਿਊ ਓਪਨ ਹੋਈ ਹੈ ਜੀ, ਉਹਦੇ 'ਚ ਆਪਾਂ ਕਰੀ ਹੈ ਗੁਰਦੁਆਰਾ ਸਾਹਿਬ ਦੇ ਨੇੜੇ।
ਹੂੰ ਗੁਰਦੁਆਰਾ ਸਾਹਿਬ ਦੇ ਨੇੜੇ।
ਹਾਂਜੀ ਹਾਂਜੀ।
ਅੱਛਾ, ਤੁਹਾਡਾ ਤੁਹਾਡੇ ਕੋਲੋਂ ਮੰਨ ਲਓ ਕੀ ਕੀ ਮੰਨ
ਆਪਣੇ ਕੋਲ ਪੀਜ਼ਾ ਜੀ, ਸੈਂਡਵਿਚ ਆ, ਬਰਗਰ ਆ, ਫਰਾਈਜ਼ ਆ ਜੀ, ਸ਼ੇਕਸ ਵਗੈਰਾ ਨੇ।
ਹੂੰ
ਬਾਕੀ ਸਾਈਡ ਆਰਡਰ 'ਚ ਗਾਰਲਿਕ ਬ੍ਰੈਡ ਵਗੈਰਾ ਨੇ ਜੀ, ਰੋਲਜ਼ ਮਿਲ ਜਾਣਗੇ।
ਹੂੰ ਹੂੰ
ਪੀਜ਼ਾ 'ਤੇ ਆਪਣੀ ਸਪੈਸ਼ਲ ਆਫਰ ਲੱਗੀ ਹੋਈ ਹੈ ਜੀ।
ਅੱਛਾ,
ਅਤੇ ਪੀਜ਼ਾ
ਜੇ ਵੱਖਰੀ ਦੀ ਗੱਲ ਕੀਤੀ ਹੈ ਵੀ ਵੱਖਰਾ ਕੀ ਦੇ ਰਹੇ ਹੋ?
ਆਪਣੇ ਬਾਈ ਜੀ ਪੀਜ਼ਾ ਡੇਲੀ ਇੱਕ ਨਾਲ ਇੱਕ ਫ੍ਰੀ ਮਿਲਦਾ। ਮੀਡੀਅਮ ਨਾਲ ਮੀਡੀਅਮ ਫ੍ਰੀ ਆ, ਲਾਰਜ ਨਾਲ ਲਾਰਜ ਫ੍ਰੀ ਆ।
ਅੱਛਾ
ਕਦੋਂ ਵੀ ਤੁਸੀਂ ਆ ਸਕਦੇ ਹੋ, ਤੁਹਾਨੂੰ ਇੱਕ ਨਾ ਇੱਕ ਫ੍ਰੀ ਆਪਣੇ ਕੋਈ ਡੇ।
ਅੱਛਾ, ਡੇਲੀ ਦਾ ਨਹੀਂ, ਮੰਨ ਲਓ ਵਿੱਚ ਜਿਵੇਂ ਹੁੰਦਾ ਵੀ ਦਿਨ ਰੱਖਿਆ ਹੁੰਦਾ ਵੀ ਐਤਵਾਰ ਨੂੰ ਇੱਕ ਨਾ ਇੱਕ ਫ੍ਰੀ ਮਿਲੂ ਜਾਂ ਬੁੱਧਵਾਰ ਨੂੰ ਮਿਲੂ, ਤੁਹਾਡਾ ਡੇਲੀ ਦਾ ਫਿਰ?
ਹਾਂਜੀ, ਆਪਣੇ ਡੇਲੀ ਦਾ। ਹਾਂਜੀ, ਆਪਣੇ ਡੇਲੀ ਦਾ ਬਾਈ ਜੀ, ਜਦੋਂ ਮਰਜ਼ੀ ਆਓ।
ਅੱਛਾ, ਮੰਨ ਲਓ ਦਿਨ ਉਡੀਕਣ ਦੀ ਲੋੜ ਨਹੀਂ,
ਦੇ ਕੋਈ ਦਿਨ ਉਡੀਕਣ ਦੀ ਲੋੜ ਨਹੀਂ, ਜਦੋਂ ਮਰਜ਼ੀ ਆਓ ਆਪਣੇ।
ਹਰ ਰੋਜ਼।
ਹਾਂਜੀ ਹਾਂਜੀ, ਡੇਲੀ ਇੱਕ ਨਾ ਇੱਕ ਫ੍ਰੀ ਆ, ਕੋਈ ਦਿਨ ਉਡੀਕਣ ਦੀ ਲੋੜ ਨਹੀਂ, ਜਦੋਂ ਪਾਰਟੀ ਮਰਜ਼ੀ ਆਓ।
ਅੱਛਾ, ਕੁਆਲਿਟੀ ਦੀ ਬਈ ਗੱਲ ਕੀਤੀ ਜਾਵੇ ਫਿਰ ਗਰੰਟੀ ਹੈ ਪੂਰੀ?
ਹਾਂਜੀ ਬਾਈ ਜੀ, ਕੁਆਲਿਟੀ ਦੀ ਆਪਣੀ ਪੂਰੀ ਗਾਰੰਟੀ ਹੈ, ਜਦੋਂ ਮਰਜ਼ੀ ਆ ਕੇ ਕਿਸੇ ਨੂੰ ਕੋਈ ਵੀ ਚੈੱਕ ਕਰ ਸਕਦਾ ਹੈਗਾ। ਫੁੱਲ ਸਫਾਈ ਆ, ਕੋਈ ਐਵੇਂ ਦਾ ਨਹੀਂ ਗਾ ਵੀ ਤੁਹਾਨੂੰ ਆਪਾਂ ਖਰਾਬ ਫੂਡ ਦੇਵਾਂਗੇ।
ਹੂੰ ਹੂੰ ਹੂੰ
ਜਦੋਂ ਮਰਜ਼ੀ ਆ ਕੇ ਚੈੱਕ ਕਰੋ, ਕਿਚਨ 'ਚ ਚੈੱਕ ਕਰੋ, ਫੁੱਲ ਸਫਾਈ ਮਿਲੂਗੀ।
ਹੂੰ ਅੱਛਾ, ਇੱਕ ਦੂਜੀ ਗੱਲ ਮੈਂ ਕਰਦਾ, ਜਿਵੇਂ ਤੁਸੀਂ ਇੱਕ ਤਾਂ ਵੱਖਰਾ ਕਰਤਾ ਵੀ ਹਰ ਰੋਜ਼ ਇੱਕ ਪੀਜ਼ੇ ਨਾਲ ਇੱਕ ਪੀਜ਼ਾ ਫ੍ਰੀ ਹੈ, ਕੋਈ ਦਿਨ ਨਹੀਂ ਰੱਖਿਆ ਤੁਸੀਂ।
ਹਾਂਜੀ ਹਾਂ ਹਾਂਜੀ ਬਾਈ ਜੀ, ਕੋਈ ਦਿਨ ਨਹੀਂ, ਮੀਡੀਅਮ ਨਾਲ ਮੀਡੀਅਮ ਫ੍ਰੀ ਹੈ, ਲਾਰਜ ਨਾਲ ਲਾਰਜ ਫ੍ਰੀ ਹੈ।
ਅੱਛਾ, ਇੱਕ ਬਈ ਮੈਂ ਤੁਹਾਨੂੰ ਹੋਰ ਗੱਲ ਪੁੱਛ ਲਾਂ, ਜਿਵੇਂ ਤੁਸੀਂ ਇੱਕ ਤਾਂ ਵੱਖਰਾ ਕਰਤਾ ਵੀ ਇੱਕ ਪੀਜ਼ੇ ਨਾਲ ਇੱਕ ਪੀਜ਼ਾ ਹਰ ਰੋਜ਼ ਹੀ ਫ੍ਰੀ ਹੈ, ਇਹ ਤਾਂ ਤੁਸੀਂ ਵੱਖਰਾ ਕਰ ਹੀ ਦਿੱਤਾ, ਹੋਰ ਵੱਖਰਾ ਕੀ ਦੇ ਰਹੇ ਹੋਗੇ ਗਾਹਕ ਵਾਸਤੇ ਮੰਨ ਲਓ?
ਹਾਂਜੀ ਹਾਂਜੀ ਹਾਂਜੀ। ਬਾਕੀ ਬਾਈ ਜੀ, ਜੇ ਆਪਣੀ ਕੋਈ ਵੀ ਪਰਸਨ ਆ ਵੀਡੀਓ ਸ਼ੇਅਰ ਕਰਕੇ ਜਿਹੜੀ ਸਕਰੀਨ 'ਤੇ ਆਪਣਾ ਪੇਜ ਆ ਉਹਨੂੰ ਫੋਲੋ ਕਰਕੇ ਆਉਂਦਾ, ਆਪਾਂ ਉਹਨੂੰ ਹੋਰ ਵੀ ਡਿਸਕਾਊਂਟ ਦੇਵਾਂਗੇ।
ਹੂੰ ਹੂੰ ਅੱਛਾ, ਲਓ ਬਾਈ ਜੀ, ਆਹ ਨਵੀਂ ਗੱਲ ਹੈ ਬਾਈ ਨੇ ਦੱਸਤੀ, ਮੈਂ ਨੋਟ ਕਰਾ ਦਿਆਂ।
ਹਾਂਜੀ।
ਜਿਹੜਾ ਆਹ ਵੀਡੀਓ ਸ਼ੇਅਰ ਕਰਕੇ ਆਊਗਾ, ਤੇ ਜਿਹੜਾ ਇਹਨਾਂ ਦਾ ਸਕਰੀਨ ਤੇ ਪੇਜ ਦਾ ਚੈਨਲ ਆ ਜਿਹੜਾ ਇਹਨਾਂ ਦਾ ਬਣਿਆ ਹੋਇਆ, ਉਹਨੂੰ ਫੋਲੋ ਕਰਕੇ ਆਊਗਾ, ਉਹਦੇ ਲਈ ਹੋਰ ਵੀ ਡਿਸਕਾਊਂਟ ਦੇਵੋਗੇ?
ਹਾਂਜੀ ਹਾਂਜੀ।
ਇਹ ਤਾਂ ਨਹੀਂ ਬਾਈ ਕਿਤੇ ਵੈਸੇ ਹੀ ਕਹਿ ਰਹੇ ਹੋ?
ਨਹੀਂ ਨਹੀਂ ਬਾਈ ਜੀ, ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਕਈ ਵਾਰੀ ਇਹ ਹੁੰਦਾ ਵੀ ਗਾਹਕ ਇੱਥੇ ਆਉਣ ਲੱਗ ਜਾਣ ਤੇ ਤੁਸੀਂ ਕਹੋ ਵੀ ਨਹੀਂ, ਅਸੀਂ ਤਾਂ ਇਹ ਗੱਲ ਹੀ ਨਹੀਂ ਕਹੀ।
ਨਹੀਂ, ਦੇਵਾਂਗੇ ਜੀ, ਜ਼ਰੂਰ ਦੇਵਾਂਗੇ।
ਜਿਹੜੀ ਗੱਲ ਕਹੀਤੀ ਉਹ ਖਰੀ ਹੈ?
ਹਾਂਜੀ ਹਾਂਜੀ, ਪਰਮਾਨੈਂਟ।
ਲਓ ਬਾਈ, ਗੱਲ ਆ ਨੋਟ ਕਰ ਲਓ, ਮੈਂ ਦੁਬਾਰੇ ਵੀ ਦੱਸ ਦੇਵਾਂ। ਬਾਈ ਕਹਿੰਦਾ ਜਿਹੜਾ ਆਹ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਜਿਹੜਾ ਸਕਰੀਨ ਤੇ ਇਹਨਾਂ ਦਾ ਪੇਜ ਦਿੱਤਾ ਹੋਇਆ ਉਹਨੂੰ ਫੋਲੋ ਕਰਕੇ ਆਊਗਾ, ਤਾਂ ਉਹਦੇ ਲਈ ਹੋਰ ਵੀ ਡਿਸਕਾਊਂਟ ਦੇਣਗੇ। ਇਹ ਵੱਖਰੀ ਚੀਜ਼ ਦੇਣ ਭਾਵਾਂ ਜਾਂ ਰੇਟ ਦੇ ਵਿੱਚ ਡਿਸਕਾਊਂਟ ਦੇਣ, ਇਹੀ ਗੱਲ ਆ ਬਾਈ?
ਹਾਂਜੀ ਹਾਂਜੀ ਹਾਂਜੀ, ਚਾਹੇ ਬਿੱਲ 'ਚ ਡਿਸਕਾਊਂਟ ਕਰ ਦਈਏ, ਚਾਹੇ ਕੋਈ ਐਕਸਟਰਾ ਚੀਜ਼ ਦੇ ਦਈਏ।
ਜਾਂ ਉਹਨਾਂ ਨੂੰ ਕੋਈ ਚੀਜ਼ ਦੇ ਦਈਏ, ਐਕਸਟਰਾ ਚੀਜ਼ ਦੇ ਦਈਏ।
ਹਾਂਜੀ।
ਅੱਛਾ ਬਾਈ, ਮੈਂ ਤੁਹਾਨੂੰ ਇੱਕ ਹੋਰ ਗੱਲ ਪੁੱਛ ਲਾਂ, ਜਿਵੇਂ ਤੁਸੀਂ ਡਿਸਕਾਊਂਟ ਵੀ ਦੱਸਤਾ, ਜਿਹੜਾ ਬੰਦਾ ਇਹ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਤੁਹਾਡੇ ਪੇਜ ਨੂੰ ਫੋਲੋ ਕਰਕੇ ਆਊਗਾ, ਉਹਨੂੰ ਤੁਸੀਂ ਵੱਖਰਾ ਡਿਸਕਾਊਂਟ ਵੀ ਦਿਓਗੇ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਪੀਜ਼ਾ ਜਿਹੜਾ ਇੱਕ ਨਾ ਇੱਕ ਫ੍ਰੀ ਉਹ ਹਰ ਰੋਜ਼ ਹੈ।
ਹਾਂਜੀ।
ਤੇ ਮੰਨ ਲਓ ਜੇ ਤਲਵੰਡੀ ਸਾਬੋ ਸ਼ਹਿਰ ਦੀ ਗੱਲ ਕੀਤੀ ਜਾਵੇ ਲੋਕਲ, ਇਹਨਾਂ ਲਈ ਕੀ ਵੱਖਰਾ ਦੇ ਰਹੇ ਹੋ?
ਵੱਖਰਾ ਬਾਕੀ ਬਾਈ ਜੀ ਆਪਣੀ ਹੋਮ ਡਿਲੀਵਰੀ ਫ੍ਰੀ ਆ।
ਅੱਛਾ,
ਤਲਵੰਡੀ ਸਾਬੋ 'ਚ ਕਿਤੇ ਵੀ ਕਰਵਾ ਸਕਦਾ ਗਾ ਕੋਈ ਵੀ, ਕੋਈ ਚਾਰਜਸ ਨਹੀਂ, ਜਿੱਥੇ ਮਰਜ਼ੀ ਆਰਡਰ ਮੰਗਵਾਓ, ਸਿਰਫ ਆਰਡਰ ਦੇ ਚਾਰਜਸ ਆ, ਡਿਲੀਵਰੀ ਫ੍ਰੀ ਆ ਆਪਣੀ।
ਠੀਕ ਹੈ। ਹੂੰ ਮੰਨ ਲਓ ਆਰਡਰ ਦੇ ਚਾਰਜ ਆ ਇਕੱਲੇ, ਮੰਨ ਲਓ ਲੋਕਲ ਤਲਵੰਡੀ ਸਾਬੋ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਡਿਲੀਵਰੀ ਬਿਲਕੁਲ ਫ੍ਰੀ ਹੈ।
ਹਾਂਜੀ। ਹਾਂਜੀ, ਫ੍ਰੀ ਆ ਜੀ।